ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਚਲਾਈ ਗਈ ਵਿਕਸਿਤ ਭਾਰਤ ਸੰਕਲਪ ਯਾਤਰਾ ਜ਼ਿਲ੍ਹਾ ਕਪੂਰਥਲਾ ਦੇ ਫਗਵਾੜਾ ਵਿਚਲੇ ਪਿੰਡ ਬਰਨ ਵਿਖੇ ਪੁੱਜੀ। ਪੇਸ਼ ਹੈ ਇੱਕ ਰਿਪੋਰਟ।
ਵਿਕਸਿਤ ਭਾਰਤ ਸੰਕਲਪ ਯਾਤਰਾ ਫਗਵਾੜਾ ਦੇ ਪਿੰਡ ਬਰਨ ਵਿਖੇ ਪਹੁੰਚੀ, ਜਿੱਥੇ ਕੇਂਦਰੀ ਸਨਅਤ ਤੇ ਉਦਯੋਗ ਰਾਜ ਮੰਤਰੀ ਸੋਮ ਪ੍ਰਕਾਸ਼ ਜੀ ਸ਼ਾਮਲ ਹੋਏ ਤੇ ਉਹਨਾਂ ਨਾਲ ਯੋਗ ਲਾਭਪਾਤਰੀਆਂ ਨਾਲ ਗੱਲਬਾਤ ਕੀਤੀ ਤੇ ਕੇਂਦਰ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਵੱਖ-ਵੱਖ ਯੋਜਨਾਵਾਂ ਬਾਰੇ ਵੀ ਦੱਸਿਆ। ਇਸ ਮੌਕੇ ਕੇਂਦਰੀ ਉਦਯੋਗ ਤੇ ਸਨਅਤ ਰਾਜ ਮੰਤਰੀ ਸੋਮ ਪ੍ਰਕਾਸ਼ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਗਈਆਂ ਵੱਖ-ਵੱਖ ਲੋਕ ਭਲਾਈ ਯੋਜਨਾਵਾਂ ਰਾਹੀਂ ਦੇਸ਼ ਦੇ ਹਰ ਨਾਗਰਿਕ ਨੂੰ ਸਸ਼ਕਤ ਬਣਾਉਣ ਦੇ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਨਾਲ ਦੇਸ਼ ਨਵੀਆਂ ਉਚਾਈਆਂ ਨੂੰ ਹਾਸਲ ਕਰ ਰਿਹਾ ਹੈ। ਉਹਨਾਂ ਕਿਹਾ ਕਿ ਅੰਮ੍ਰਿਤਕਾਲ ਵਿੱਚ ਵਿਕਸਿਤ ਭਾਰਤ ਦਾ ਜਿਹੜਾ ਸੰਕਲਪ ਲਿਆ ਹੈ, ਉਸ ਤਹਿਤ ਅਸੀਂ ਭਾਰਤ ਨੂੰ 2047 ਤੱਕ ਵਿਕਸਿਤ ਅਤੇ ਦੁਨੀਆ ਦਾ ਮੋਢੀ ਰਾਸ਼ਟਰ ਬਣਾਉਣਾ ਹੈ।
ਮੋਦੀ ਜੀ ਦੀ ਗਰੰਟੀ ਦੀ ਗੱਡੀ ਹਰ ਪਿੰਡ ਪਿੰਡ ਜਾ ਰਹੀ ਹੈ ਔਰ ਇਹਦੇ ਵਿੱਚ ਜਿਹੜੇ ਸੈਂਟਰਲੀ ਸਪਾਂਸਰਡ ਸਕੀਮਾਂ ਨੇ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਜਿਨ੍ਹਾਂ ਸਕੀਮਾਂ ਦਾ ਫਾਇਦਾ ਨਹੀਂ ਲਿਆ, ਉਹਨਾਂ ਨੂੰ ਮੌਕੇ ਦੇ ਕਾਰਡ ਭਰ ਕੇ ਇਹਦਾ ਫਾਇਦਾ ਦਿੱਤਾ ਜਾਂਦਾ ਹੈ। ਇਹ 'ਚ ਆਯੁਸ਼ਮਾਨ ਕਾਰਡ ਹੋਵੇ ਜਾਂ ਕਿਸੇ ਦਾ ਉਜਵਲਾ ਸਕੀਮ, ਕਿਸੇ ਗੈਸ ਦਾ ਕਨੈਕਸ਼ਨ ਲੈਣਾ ਹੋਵੇ, ਇਸ ਬਾਰੇ ਪੋਸਟ ਆਫਿਸ ਦੀਆਂ ਸਕੀਮਾਂ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਹੈ, ਸਵੱਛ ਭਾਰਤ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਹੋਰ ਸਾਰੀਆਂ ਸੈਂਟਰਲ ਸਕੀਮਾਂ ਬਾਰੇ ਵੱਖ-ਵੱਖ ਵਿਭਾਗਾਂ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ।
ਇਸ ਦੌਰਾਨ ਲਾਭਪਾਤਰੀਆਂ ਨੇ ਕੇਂਦਰ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਲੋਕ ਭਲਾਈ ਸਕੀਮਾਂ ਰਾਹੀਂ ਮਿਲ ਰਹੇ ਫਾਇਦਿਆਂ ਲਈ ਮੋਦੀ ਸਰਕਾਰ ਦਾ ਧੰਨਵਾਦ ਕੀਤਾ। ਉਹਨਾਂ ਮੇਰੀ ਕਹਾਣੀ ਮੇਰੀ ਜ਼ੁਬਾਨੀ ਤਹਿਤ ਆਪਣੇ ਵਿਚਾਰ ਹੋਰਨਾਂ ਯੋਗ ਪਾਤਰੀਆਂ ਨਾਲ ਸਾਂਝੇ ਕੀਤੇ।
ਅਸੀਂ ਦੀਨ ਦਿਆਲ ਅੰਤੋਦਿਆ ਵੱਲੋਂ ਇੱਕ 10 ਭੈਣਾਂ ਦਾ ਇੱਕ ਗਰੁੱਪ ਖੜਾ ਕੀਤਾ ਸੀਗਾ। ਉਹਦੇ ਵਿੱਚ ਸਾਨੂੰ 20,000 ਦਾ ਸਰਕਾਰ ਵੱਲੋਂ ਫੰਡ ਆਇਆ, ਜਿਹਦੇ ਵਿੱਚ ਅਸੀਂ ਅਚਾਰ ਮੁਰੱਬੇ ਦੀ ਇੱਕ ਟ੍ਰੇਨਿੰਗ ਲਈ ਸੀ। ਟ੍ਰੇਨਿੰਗ ਤੋਂ ਬਾਅਦ ਸਾਨੂੰ 20,000 ਦਾ ਫੰਡ ਆਇਆ। ਅਸੀਂ ਛੋਟਾ ਜਿਹਾ ਬਿਜ਼ਨਸ ਘਰ ਵਿੱਚ ਜਿੱਦਾਂ ਅਚਾਰ ਮੁਰੱਬਾ ਸ਼ੁਰੂ ਬਣਾਉਣਾ ਕਰ ਦਿੱਤਾ ਤੇ ਘਰ ਵਿੱਚ ਹੀ ਜਿੱਦਾਂ ਵਿਕਰੀ ਕੀਤੀ ਪਿੰਡਾਂ ਵਿੱਚ ਜਾ ਕੇ। ਉਸ ਤੋਂ ਬਾਅਦ ਸਾਨੂੰ ਬੈਂਕ ਆਫ ਬੜੌਦਾ ਵੱਲੋਂ ਇੱਕ 2 ਲੱਖ ਦਾ ਫੰਡ ਮਿਲਿਆ ਸੀ। ਫਿਰ ਅਸੀਂ ਪਿੰਡਾਂ ਵਿੱਚ ਜਾ ਜਾ ਕੇ ਵਿਕਰੀ ਕਰਨੀ ਸ਼ੁਰੂ ਕੀਤੀ। ਉਹ ਸਾਡਾ ਬਿਜ਼ਨਸ ਬਹੁਤ ਚੱਲਿਆ। ਇਸ ਲਈ ਅਸੀਂ ਮੋਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੋਦੀ ਸਰਕਾਰ ਦਾ ਧੰਨਵਾਦ, ਸਾਨੂੰ ਚਾਰ ਜੀਆਂ ਨੂੰ ਕਣਕ ਫ੍ਰੀ ਮਿਲਦੀ ਆ। ਅਸੀਂ ਬਹੁਤ ਬਹੁਤ ਇਹਨਾਂ ਦੇ ਧੰਨਵਾਦ ਆ, ਸਾਨੂੰ ਆਟਾ ਨਹੀਂ ਲੈਣਾ ਪੈਂਦਾ।
हमको मोदी सरकार ने सिलेंडर दिया है, चूल्हे से हमको अब धुआं के आगे नहीं जाना पड़ता।
ਇਸ ਸਮਾਗਮ ਦੌਰਾਨ ਹਾਜ਼ਰ ਪਿੰਡ ਵਾਸੀਆਂ ਨੂੰ ਵਿਕਸਿਤ ਭਾਰਤ ਦੀ ਸਹੁੰ ਵੀ ਚੁਕਾਈ ਗਈ। ਕਿਸਾਨਾਂ ਨੂੰ ਡਰੋਨ ਸਕੀਮ ਤਹਿਤ ਲੋੜੀਂਦੇ ਅਨੁਪਾਤ 'ਚ ਨੈਨੋ ਖਾਦਾਂ ਦੇ ਛਿੜਕਾਅ ਬਾਰੇ ਜਾਗਰੂਕਤਾ ਬਾਰੇ ਜਾਣਕਾਰੀ ਦਿੱਤੀ ਗਈ। ਵਿਕਸਿਤ ਭਾਰਤ ਸੰਕਲਪ ਯਾਤਰਾ ਦੌਰਾਨ ਅੱਜ ਵੱਖ-ਵੱਖ ਵਿਭਾਗਾਂ ਵੱਲੋਂ ਇੱਥੇ ਕੈਂਪ ਲਗਾਏ ਗਏ ਤੇ ਲੋਕਾਂ ਨੂੰ ਕੇਂਦਰ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਵੱਖ-ਵੱਖ ਯੋਜਨਾਵਾਂ ਬਾਰੇ ਦੱਸਿਆ ਤੇ ਉਹਨਾਂ ਦੇ ਫਾਰਮ ਵੀ ਭਰੇ ਗਏ। ਕੈਮਰਾਮੈਨ ਰਣਜੀਤ ਸਿੰਘ ਤੇ ਹੁਕਮਚੰਦ ਭੱਟੀ ਨਾਲ ਮੈਂ ਰਮਾ ਸ਼ੰਕਰ, ਦੂਰਦਰਸ਼ਨ ਸਮਾਚਾਰ, ਜਲੰਧਰ।